ਅਸਲ 'ਚ ਅੱਜ ਦਾ ਮੌਕਾ ਹੈ ਇਤਿਹਾਸ ਨੂੰ ਯਾਦ ਕਰਨ ਦਾ, ਔਰ ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਕਿ ਇਹਨੂੰ ਯਾਦ ਕਰੋ। ਬਾਬਾ ਦੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਨੇ। ਆਪਣੇ ਵਡੇਰਿਆਂ ਦਾ ਇਤਿਹਾਸ ਯਾਦ ਕਰਕੇ ਹੀ ਅਸੀਂ ਅੱਗੇ ਵਧ ਸਕਦੇ ਹਾਂ। ਪਰ ਇਹਨੂੰ ਦੇਖਣ ਦੇ ਦੋ ਢੰਗ ਨੇ। ਚਾਰ ਵਿਦਵਾਨਾਂ ਨੇ ਬੜੀਆਂ ਸੋਹਣੀਆਂ ਗੱਲਾਂ ਕਰੀਆਂ ਨੇ, ਜਿੱਥੇ ਜਸਵਿੰਦਰ ਸਿੰਘ ਜੀ ਨੇ, ਐਡਵੋਕੇਟ ਸਾਹਿਬ ਨੇ ਗੱਲ ਛੱਡੀ ਕਿ ਅਸੀਂ ਥਿੜਕ ਕਿੱਥੇ ਜਾਂਦੇ ਹਾਂ। ਇੱਕ ਤਾਂ ਅਸੀਂ ਇੱਥੇ ਥਿੜਕਦੇ ਹਾਂ, ਕਈ ਵਾਰ ਸਾਨੂੰ ਐਂ ਲੱਗੀ ਜਾਂਦਾ ਸਾਰੇ ਇਤਿਹਾਸ 'ਚ ਜਿਵੇਂ ਇਤਿਹਾਸ ਬੜਾ ਸੋਹਣਾ ਫੁੱਲਾਂ ਦਾ ਗੁਲਦਸਤਾ ਸੀ ਤੇ ਸ਼ਾਇਦ ਹੁਣੀ ਕੋਈ ਗੜਬੜ ਹੋ ਗਈ ਹੈ। ਸਿੱਖੀ ਦਾ ਇਤਿਹਾਸ, ਕਿਉਂਕਿ ਸਿੱਖੀ ਇੱਕ ਬਦਲਾਅ ਦਾ ਨਾਂ ਹੈ। ਸਿੱਖੀ ਇੱਕ ਫਲਸਫਾ ਹੈ ਜਿਹੜਾ ਬ੍ਰਹਮੰਡੀ ਫਲਸਫਾ ਹੈ, ਜਿਹੜਾ ਮਲਕ ਭਾਗੋਂ ਦੇ ਨਾਲ ਲੜਦਾ ਹੈ ਤੇ ਭਾਈ ਲਾਲੋਆਂ ਦੇ ਨਾਲ ਖੜਦਾ ਹੈ, ਜਿਹੜਾ ਕਰਮ ਕਾਂਡ ਦੇ ਵਿਰੁੱਧ ਹੋ ਕੇ ਕਿਰਤ ਦੇ ਉੱਤੇ ਖੜਾ ਹੁੰਦਾ ਹੈ, ਜਿਹੜਾ ਲੁੱਟ ਦੇ ਖਿਲਾਫ ਬੋਲਦਾ ਹੈ, ਜਿਹੜਾ ਰਾਜੇ ਦੇ ਖਿਲਾਫ ਬੋਲਦਾ, ਜਿਹੜਾ ਨਿਆਂ ਦੇ ਖਿਲਾਫ ਬੋਲਦਾ ਹੈ। ਜਦ ਇਹ ਹੋਏਗਾ ਤਾਂ ਘਰ 'ਚ ਵੀ ਪਾਟਕ ਪਏਗਾ, ਵਿਚਾਰ ਵੀ ਬਦਲਣਗੇ। ਔਰ ਇਹ ਕੋਈ ਨਵੀਂ ਗੱਲ ਨਹੀਂ ਹੈ। ਗੁਰੂ ਨਾਨਕ ਸਾਹਿਬ ਜੀ ਦੇ ਦੋਨੋਂ ਬੇਟੇ ਆਪਾਂ ਨੂੰ ਪਤਾ ਹੀ ਹੈ। ਗੁਰੂ ਅੰਗਦ ਸਾਹਿਬ ਦਾ ਦੇਖ ਲਓ, ਗੁਰੂ ਆਪਣੇ ਅਰਜਨ ਦੇਵ ਜੀ ਦਾ ਦੇਖ ਲਓ ਵੀ ਕਿਉਂ ਹੋਇਆ। ਫਿਰ ਇਸ ਤੋਂ ਅੱਗੇ ਆਪਾਂ ਜੇ ਜਾਵਾਂਗੇ ਤਾਂ ਫਿਰ ਰਾਮ ਰਾਏ ਦੀ ਕਹਾਣੀ ਵੀ ਸਾਨੂੰ ਪਤਾ ਹੈ। ਕਿੱਥੇ ਕਿੱਥੇ ਜੇ ਨਹੀਂ ਹੋਏ, ਜੇ ਗੁਰੂ ਸਾਹਿਬ ਦੇ ਉਹ ਆਏ, ਗੁਰੂ ਸਾਹਿਬ ਦੇ ਮਹਿਲਾਂ ਦੀ ਗੱਲ ਦੇਖ ਲਓ, ਬਾਅਦ ਦੇ ਵਿੱਚ ਜੋ ਹੋਇਆ ਦਿੱਲੀ 'ਚ ਜਾਂ ਹੋਰ। ਜੇ ਅਸੀਂ ਉਸ ਤੋਂ ਬਾਅਦ bandisingh ਬਹਾਦਰ ਦੀ ਗੱਲ ਦੇਖੀਏ ਤਾਂ ਉੱਥੇ ਦੇਖ ਲਓ ਵੀ ਸਰਕਾਰ ਨੇ ਜਾਂ ਉਸ ਵਕਤ ਦੀ ਤਾਕਤ ਨੇ ਇਸ ਤਰੀਕੇ ਦੇ ਨਾਲ ਕਰਿਆ। ਵੈਸੇ ਤਾਂ ਗੁਰੂ ਗੋਬਿੰਦ ਸਿੰਘ ਜੀ ਵੇਲੇ ਵੀ ਬੇਦਾਵਾ ਦੇ ਨਾਲ ਆ ਗਏ ਸੀ, ਹੈ ਤਾਂ ਉਹ ਸਿੱਖੀ ਸੀਗੇ, ਭਾਵੇਂ ਬਾਅਦ 'ਚੋਂ ਆਪਣੀ ਗਲਤੀ ਮਹਿਸੂਸ ਕਰੀ। ਸੋ ਪਰ ਬੰਦਾ ਸਿੰਘ ਬਹਾਦਰ ਵੇਲੇ ਤਾਂ ਬੰਦਈ ਸਿੱਖ ਤੇ ਤੱਤ ਖਾਲਸਾ ਬਣਾ। ਸੋ ਜਿਹੜੀ ਗੱਲ ਜਦ ਵੀ ਕੋਈ ਤਾਕਤ, ਕੋਈ ਕੌਮ, ਕੋਈ ਫਿਰਕਾ, ਕੋਈ ਸਮਾਜ ਜਿੱਤਣ ਦੀ ਕੋਸ਼ਿਸ਼ ਕਰਦਾ, ਆਪਦੇ ਢੰਗ ਦਾ ਇਨਸਾਫ ਵਾਲਾ ਰਾਜ ਸਥਾਪਿਤ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਜਿਹੜੀ ਸਥਾਪਿਤ ਰਾਜ ਪਹਿਲਾਂ ਹੀ ਆ ਤਾਕਤ, ਉਹਨੂੰ ਤੋੜਨ ਦੀ ਕੋਸ਼ਿਸ਼ ਕਰਦੀ ਹੈ। ਕੋਈ ਅਲੋਕਾਰ ਗੱਲ ਨਹੀਂ ਹੈ। ਸਵਾਲ ਇਹ ਹੁੰਦਾ ਹੈ ਕਿ ਜਿਨ੍ਹਾਂ ਨੇ ਰਾਜ ਸਥਾਪਿਤ ਕਰਨਾ ਹੈ ਉਹ ਪੈਂਤੜਾ ਕੀ ਲੈਂਦੇ ਨੇ? ਜੇ ਤਾਂ ਪੈਂਤੜਾ ਉਹ ਲੜਾਈ ਵਾਲਾ ਵੀ ਹਰੇਕ ਨਾਲ ਝਗੜਾ, ਹਰੇਕ ਨਾਲ, ਜਾਂ ਧਿਆਨ ਹੀ ਨਹੀਂ ਕਰਨਾ, ਫਿਰ ਤਾਂ ਗੜਬੜ ਹੋਏਗੀ ਹੋਏਗੀ। ਸੋ ਇਸ ਕਰਕੇ ਅੱਜ ਦੋ ਤਿੰਨ ਗੱਲਾਂ ਦੀ ਲੋੜ ਹੈ। ਬਹੁਤ ਸੋਹਣੀ ਗੱਲ ਕਹੀ ਹੈ ਐਡਵੋਕੇਟ ਜਸਵਿੰਦਰ ਸਿੰਘ ਜੀ ਨੇ ਵੀ ਇੱਕ ਪਾਸੇ ਮੈਂ ਸਹਿਮਤ ਹੋਵਾਂ ਜਾਂ ਨਾ ਹੋਵਾਂ, ਇੱਕ ਪਾਸੇ ਉਹ ਸਿੰਘ ਨੇ ਜਿਹੜੇ ਮਹਿਸੂਸ ਕਰਦੇ ਕਿ ਸਾਡੀ ਕੌਮ ਨਾਲ ਕੋਈ ਧੱਕਾ ਹੋਇਆ ਹੈ, ਉਹਨਾਂ ਨੇ ਕੋਈ ਵੀ ਆਪਦੀ ਕਾਰਵਾਈ ਕਰੀ ਉਹਨਾਂ ਨੂੰ ਰਿਹਾ ਨਹੀਂ ਕਰਿਆ ਜਾ ਰਿਹਾ। ਉੱਥੇ ਕਿੰਨਾ ਇਕੱਠ ਹੋ ਰਿਹਾ ਹੈ, ਪਰ ਦੋਸ਼ ਉੱਥੇ ਵੀ ਉਹੀ ਲੱਗਦੇ ਨੇ ਵੀ ਸ਼ਾਇਦ ਇਕੱਠ ਵੀ ਕਿਹਨਾਂ ਨੇ ਕਰਾਇਆ ਜਿਹੜਾ ਵੀ। ਤੇ ਦੂਜੇ ਪਾਸੇ ਉਹਨੇ ਵੀ ਜਿਨ੍ਹਾਂ ਨੇ ਕਦੇ ਬਹੁਤ ਕੁਛ ਕਰਿਆ ਤਾਂ ਹੈ ਨਹੀਂ ਲੋਕਾਂ ਦੇ, ਜਿਵੇਂ ਪਹਿਲਾਂ ਵੀ ਹੁੰਦੇ ਸੀ ਵੀ ਭਾਈ ਝਗੜੇ ਨੇ, ਆਪਾਂ ਨਿਬੇੜ ਦਿੰਦੇ ਹਾਂ ਬੈਠ ਕੇ ਫਿਰ, ਤੇ ਉੱਥੇ ਕੀ ਹੁੰਦਾ। ਸੋ ਇਹ ਗੱਲ ਨੂੰ ਸਾਨੂੰ ਸਮਝਣਾ ਪਏਗਾ ਕਿ ਜਦ ਅਸੀਂ ਆਪਣੇ ਗੁਰਦੁਆਰਿਆਂ ਦਾ, ਆਪਣਾ ਪੰਥ ਦਾ ਜੋ ਵੀ ਅਸੀਂ ਉਹਦਾ ਪ੍ਰਬੰਧ ਕਰਨਾ ਹੈ, ਇਹ 'ਚ ਕੋਈ ਦੋ ਰਾਏ ਨਹੀਂ ਕਿ ਸਾਬਤ ਸੂਰਤ ਖਾਲਸਾ ਹੀ ਉਹਦਾ ਪ੍ਰਬੰਧ ਕਰੇ। ਪ੍ਰਬੰਧ ਦੇ ਤੌਰ 'ਤੇ ਜੇ ਪ੍ਰਬੰਧ ਦੇ ਵਿੱਚ ਅਸੀਂ ਦੂਜੇ ਸਲਾਹਕਾਰ ਹੋ ਸਕਦੇ ਨੇ, 100 ਤਰ੍ਹਾਂ ਦੇ ਬੰਦੇ ਹੋ ਸਕਦੇ ਨੇ, ਜੇ ਪ੍ਰਬੰਧ ਦੇ ਤੌਰ 'ਤੇ ਕੋਈ ਹੋਰ ਆਉਂਦੇ ਨੇ ਤਾਂ ਉਹ ਆਪਣਾ ਆਪਦੇ ਤਰੀਕੇ ਦਾ ਪਾਉਣਗੇ ਵਿੱਚ। ਦੂਜੀ ਗੱਲ, ਪਰ ਜਿਨ੍ਹਾਂ ਨੇ ਸਾਫ਼ ਸੂਰਤ ਬਣਾਈ ਹੋਈ ਹੈ ਤੇ ਬਾਬੇ ਨੇ ਸੱਜਣ ਠੱਗ ਦੀ ਕਹਾਣੀ ਐਵੇਂ ਥੋੜ੍ਹਾ ਕਹੀ ਹੈ। ਸੋ ਉਹ ਉਹਦੇ ਵਿੱਚੋਂ ਪਛਾਣ ਦੀ ਲੋੜ ਹੈ ਵੀ ਕਿਤੇ ਇਹ ਦੂਜੇ ਪਾਸੇ ਤਾਂ ਨਹੀਂ ਰਲੇ ਹੋਏ, ਖਰਾਬੀ ਕਰੀ ਨਾ ਜਾਂਦੇ ਹੋਣ। ਉਹਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਬੜਾ ਸੋਹਣਾ ਦੱਸਿਆ ਔਰ ਇਹ ਮੋਰਚਿਆਂ 'ਚ ਹੋਇਆ, ਮੈਂ ਤਾਂ ਗੱਲ ਕਰ ਰਿਹਾ। ਆਪਾਂ ਜਾਣਦੇ ਹਾਂ ਸਾਰੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਜਾਂ ਸਾਂਝ ਕੀਜੇ ਗੁਣਾ ਕੇਰੀ ਛਾਡ ਗੋਬਿੰਦ ਚੱਲੀਏ, ਇਹ ਐਵੇਂ ਨਹੀਂ ਕਿਹਾ। ਸੋ ਜਦ ਅਸੀਂ ਇੱਕ ਅੱਜ ਵੀ ਹੁਣ ਵੀ ਇੱਥੇ ਗੱਲ ਹੋ ਰਹੀ ਸੀ, ਇਹ ਕੌਣ ਕਹਿੰਦਾ ਵੀ ਸਿੱਖਾਂ ਨੇ ਕਦੀ ਹਿੰਸਾ ਹੀ ਕਰੀ ਹੈ? ਸਭ ਤੋਂ ਜ਼ਿਆਦਾ ਜੇ ਕੋਈ ਸ਼ਾਂਤਮਈ ਘੋਲ ਕਰੇ ਨੇ, ਵੱਡੇ ਵੱਡੇ ਅੰਗਰੇਜ਼ ਹਿਸਟੋਰੀਅਨਾਂ ਨੇ ਲਿਖਿਆ। ਇੱਕ ਹਿਸਟੋਰੀਅਨ ਲਿਖਦਾ, ਕਹਿੰਦਾ ਮੈਂ ਤਾਂ ਇਹ ਹੈਰਾਨ ਆ ਵੀ ਉਹਨਾਂ ਦੇ ਡਾਂਗਾਂ ਪਈ ਜਾ ਰਹੀਆਂ ਨੇ। ਗੁਰੂ ਗੋਬਿੰਦ ਬਾਗ ਦੇ ਮੋਰਚੇ ਦੀ ਜਦ ਗੱਲ ਕਰਦਾ, ਡਾਂਗਾਂ ਪਈ ਜਾਂਦੀਆਂ ਨੇ, ਉਹ ਮੂਹਰੋਂ ਹੱਥ ਚੁੱਕ ਸਕਦੇ ਨੇ, ਉਹ ਹੱਥ ਨਹੀਂ ਚੁੱਕ ਰਹੇ, ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਕਰ ਰਹੇ ਨੇ। ਉਹ ਦੇਖਦਾ ਵੀ ਮੈਂ ਤਾਂ ਕਦੇ ਇਹੋ ਜਿਹੀ ਦੁਨੀਆ ਦੇਖੀ ਹੀ ਨਹੀਂ ਵੀ ਇਹੋ ਜਿਹੀ ਬਹਾਦਰ ਕੌਮ ਵੀ ਹੋ ਸਕਦੀ ਹੈ। ਬਹਾਦਰੀ ਕਦੀ ਤਲਵਾਰ ਚਲਾਉਣਾ ਨਹੀਂ ਹੁੰਦਾ, ਬਹਾਦਰੀ ਜ਼ੁਲਮ ਕਰਨਾ ਨਹੀਂ ਹੁੰਦਾ, ਬਹਾਦਰੀ ਜ਼ਾਲਮ ਦੇ ਸਾਹਮਣੇ ਸਿਰ ਨਾ ਝੁਕਾਉਣਾ ਹੁੰਦੀ ਹੈ। ਉਹਦੇ ਵਾਸਤੇ ਕਦੇ ਸਾਨੂੰ ਸ਼ਾਂਤਮਈ ਰਹਿਣਾ ਪੈਂਦਾ, ਕਦੇ ਤਲਵਾਰ ਚੁੱਕਣੀ ਪੈਂਦੀ ਆ। ਇਸ ਕਰਕੇ ਫਾਰਮੂਲਾ ਵੀ ਸ਼ਾਇਦ ਤਲਵਾਰ ਨਾਲ ਹੀ ਸਭ ਕੁਛ ਹੋਊ। ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ, ਗੁਰੂ ਤੇਗ ਬਹਾਦਰ ਜੀ ਨੇ ਸ਼ਹੀਦੀ ਦਿੱਤੀ, ਪਰ ਵਿਚਲੀ ਗੁਰੂ ਹਰਗੋਬਿੰਦ ਸਾਹਿਬ ਨੇ ਤਲਵਾਰ ਵੀ ਚੁੱਕੀ। ਸੋ ਕਿੰਨੀਆਂ ਜਿੰਨਾ ਮੋਰਚਿਆਂ ਦੀ ਅਸੀਂ ਗੱਲ ਕਰਦੇ ਹਾਂ, ਇਹ ਤਾਂ ਫੈਸਲੇ ਵੀ ਸ਼ਾਂਤਮਈ ਰਹਿਣਾ। ਔਰ ਸ਼ਾਂਤਮਈ ਮੋਰਚਿਆਂ ਦਾ ਅੱਜ ਅਸੀਂ ਕਈ ਵਾਰ ਸੋਚਦੇ ਹਾਂ ਵੀ ਨੌਜਵਾਨ ਪੰਜਾ ਸਾਹਿਬ ਦੇ ਸਾਕੇ ਦਾ ਤੁਸੀਂ ਪੜ੍ਹ ਕੇ ਦੇਖੋ, ਜਿਹੜੇ ਦੋਨੇ ਜਥੇਦਾਰ ਸੀ, ਇੱਕ 23 ਸਾਲ ਦਾ ਸੀ, ਇੱਕ 32 ਸਾਲ ਦਾ ਸੀ, ਦੋਨੇ ਸ਼ਹੀਦ ਹੋ ਗਏ ਸੀ, ਪਰ ਗੱਡੀ ਰੋਕਤੀ ਸੀ ਨਾ। ਗੱਲ ਕਰਕੇ ਗਏ ਨੇ ਧਾਰੋਵਾਲੀ ਸਾਹਿਬ ਵਾਲੀ, ਉਹਨਾਂ ਨੇ ਨਹੀਂ ਚੁੱਕਿਆ ਹਥਿਆਰ। ਇਹ ਨਹੀਂ ਵੀ ਉਹ ਮੁਕਾਬਲਾ ਨਹੀਂ ਨਰੈਣੇ ਮਹੰਤ ਦਾ ਕਰ ਸਕਦੇ ਸੀ, ਪਰ ਦੂਜੇ ਦਿਨ ਅੰਗਰੇਜ਼ ਕਮਿਸ਼ਨਰ ਨੂੰ ਆ ਕੇ ਚਾਬੀਆਂ ਦੇਣੀਆਂ ਪਈਆਂ। ਪਰ ਉੱਥੇ ਵੀ ਕੁਝ ਟੋਡੀ ਦੂਜੇ ਪਾਸੇ ਖੜ੍ਹੇ ਸੀ, ਉਹ ਵੀ ਉਸੇ ਸਰੂਪ ਸੀਗੇ ਕਿ ਨਹੀਂ ਜੀ, ਤੋਪਾਂ ਬੀੜੀਆਂ ਹੋਈਆਂ ਨੇ, ਆਹ ਨਾ ਹੋ ਜੇ, ਉਹ ਨਾ ਹੋ ਜੇ। ਸੋ ਇਸ ਕਰਕੇ ਸਾਨੂੰ ਇਹਨਾਂ ਮੋਰਚਿਆਂ ਤੋਂ, ਇਹਨਾਂ ਸਾਰਿਆਂ ਤੋਂ ਇਹ ਸਿੱਖਣਾ ਪਏਗਾ ਵੀ ਸਮੇਂ-ਸਮੇਂ 'ਤੇ ਪੈਂਤੜਾ ਲੈਣਾ, ਸਮੇਂ-ਸਮੇਂ 'ਤੇ ਇਸ ਗੱਲ ਦਾ ਧਿਆਨ ਰੱਖਣਾ ਕਿ ਅਸੀਂ ਲੜਾਈ ਕਿਸ ਪਾਸੇ ਜਾਣੀ ਹੈ। ਇੱਛਾ ਸਾਡੀ ਜਿੱਤ ਦੀ ਹੈ, ਪਰ ਇਹ ਨਹੀਂ ਆ ਵੀ ਕਿਸੇ ਠੱਗੀ ਚੋਰੀ ਦੇ ਨਾਲ ਜਿੱਤ ਕਰਨੀ ਹੈ। ਉਹ 'ਚ ਨੀਤੀ ਵਰਤਣਾ, ਦਾਅ ਪੇਚ ਵਰਤਣਾ, ਇਹ ਸਾਡਾ ਰਾਈਟ ਹੈ, ਇਹ ਸਾਡਾ ਹੱਕ ਹੈ। ਇਹ ਮੋਰਚਿਆਂ 'ਚ ਕਰਿਆ ਗਿਆ। ਐਸਜੀਪੀਸੀ ਨੇ ਤਾਂ ਕਿਹਾ ਸੀ ਭਾਈ ਲਛਮਣ ਧਾਰੀਵਾਲ ਜੀ ਨੂੰ ਵਾਪਸ ਆ ਜਾਓ, ਨਰੈਣ ਮਹੰਤ ਗੁੰਡੇ ਇਕੱਠੇ ਕਰੇ ਹੋਏ ਨੇ। ਉਹ ਕਹਿੰਦੇ ਨਹੀਂ, ਮੈਂ ਅਰਦਾਸ ਕਰਤੀ। ਔਰ ਉਹ ਜੀ ਐ ਨਹੀਂ ਵੀ ਹੁਣ ਖਤਮ ਹੋਇਆ ਹੋਇਆ। ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਕੁੰਡ ਬਣਾ ਲਏ ਸੀ ਕਿ ਜੀ punjab ਦੇ ਹੱਕ ਨਹੀਂ ਮਿਲੇ, ਇਸ ਦਾ ਲੈ ਕੇ ਛੱਡਾਂਗੇ। ਫਿਰ ਉਹ ਪਰਿਕਰਮਾ ਸ਼ੁਰੂ ਕਰ ਦਿਓ ਜੀ, ਆਹ ਕਰ ਦਿਓ ਜੀ, ਆਹ ਕਰ ਦਿਓ ਜੀ। ਪਰ ਫਿਰ ਇੱਕ ਸਿੰਘ ਨੇ, ਉਹਦੇ ਨਾਲ ਕੋਈ ਮਤਭੇਦ ਹੋਣ 100 ਲੋਕਾਂ ਦੇ, ਮੈਂ ਉਹਨਾਂ ਦੇ ਦਾਹ ਸੰਸਕਾਰ ਤੇ ਜਾ ਕੇ ਆਇਆ ਸੀ। ਦਰਸ਼ਨ ਸਿੰਘ ਸਵੇਰ ਮਨ ਉੱਠਿਆ, ਕਹਿੰਦਾ ਮੈਂ ਹੁਣ ਅਰਦਾਸ ਕਰਤੀ, ਹੁਣ ਜੋ ਮਰਜ਼ੀ ਹੋਵੇ ਮੈਂ ਸ਼ਹੀਦੀ ਦੇ ਦੇਣੀ ਆ। ਉਹ ਦਿੱਤੀ। ਸੋ ਸਾਨੂੰ ਇਹ ਦੇਖਣ ਦੀ ਇਹ ਲੋੜ ਹੈ ਕਿ ਸਿੱਖੀ ਸਿਰੜ ਸਿਦਕ ਸਬਰ ਤੇ ਸੰਤੋਖ ਦੀ ਗੱਲ ਹੈ। ਸਾਨੂੰ ਗੁਰਬਾਣੀ ਨਾਲ ਤੋੜਿਆ ਜਾ ਰਿਹਾ ਹੈ। ਜਦ ਤੱਕ ਅਸੀਂ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਕਿਰਤ ਦੇ ਉੱਤੇ ਜ਼ੋਰ ਦਿੰਦੇ ਨੇ, ਜਿਹੜੇ ਜਾਤ ਪਾਤ ਧਰਮ ਦੇ ਨਾਂ ਦੇ ਉੱਤੇ ਵਖਰੇਵਾਂ ਕਰਨ ਨੂੰ ਰੋਕਦੇ ਨੇ, ਜਿਹੜੇ ਜ਼ੁਲਮ ਕਰਨ ਨੂੰ ਰੋਕਦੇ ਨੇ, ਜਿਹੜੇ ਜ਼ਾਲਮ ਦੇ ਨਾਲ ਟੱਕਰ ਲੈਂਦੇ ਨੇ, ਜਿਹੜੇ ਅਨਿਆਏ ਦੇ ਖਿਲਾਫ ਬੋਲਦੇ ਨੇ, ਉਹ ਸ਼ਬਦ ਅਸੀਂ ਨਹੀਂ ਬੱਚਿਆਂ ਨੂੰ ਸਿਖਾਵਾਂਗੇ, ਨਹੀਂ ਪੜ੍ਹਾਂਗੇ, ਉਹਨਾਂ 'ਤੇ ਜ਼ੋਰ ਨਹੀਂ ਦਿਆਂਗੇ, ਜ਼ੋਰ ਅਸੀਂ ਦੂਜਿਆਂ 'ਤੇ ਦੇਈ ਜਾਵਾਂਗੇ। ਦੂਜੇ ਸ਼ਬਦ ਇਸ ਵਾਸਤੇ ਨੇ ਇੰਨੇ ਜ਼ਿਆਦਾ ਕਿ ਜਦ ਆਪਾਂ ਲੜਾਂਗੇ ਆਪਣਾ ਮਨ ਡੋਲਣ ਦੀ ਸੰਭਾਵਨਾ ਹੁੰਦੀ ਹੈ, ਆਪਾਂ ਹਾਰਦੇ ਹਾਂ, ਤਕਲੀਫਾਂ, ਦੁੱਖ ਤਕਲੀਫਾਂ ਹੁੰਦੀਆਂ ਨੇ। ਇਸੇ ਕਰਕੇ 80% ਸ਼ਬਦ ਉਹ ਨੇ ਕਿ ਪਰਵਾਹ ਨਾ ਮੰਨ, ਤੇਰਾ ਸੱਚਾ ਤੇਰੇ ਨਾਲ ਹੈ, ਡਟ ਕੇ ਖੜਾ ਰਹਿ, ਝੁਕਣ ਦੀ ਲੋੜ ਨਹੀਂ ਹੈ, ਜੋ ਜ਼ਾਲਮ ਨੇ ਕਰਨਾ ਕਰ, ਅਸੀਂ ਵੀ ਲੜਨਾ ਜਾਣਦੇ ਹਾਂ। 80% ਸ਼ਬਦ ਇਸ ਕਰਕੇ ਉਹ ਨੇ। ਪਰ ਉਹ ਜੇ 80 ਇਕੱਲੇ ਪੜ੍ਹੀ ਜਾਣ, ਬਾਕੀ 20% ਦਾ ਅਸੀਂ ਛੱਡ ਦਾਂਗੇ, ਫਿਰ ਤਾਂ ਕਰਮਕਾਂਡ ਵਰਗੇ ਹੀ ਰਹਿ ਗਿਆ। ਜਾਣੀ ਕਿ ਮੈਂ ਤਾਂ ਕੁਛ ਨਹੀਂ, ਮੈਂ ਉਹਨਾਂ ਤਾਂ ਜਿਹੜਾ ਸਾਨੂੰ ਗੁਰਬਾਣੀ ਨੇ ਜੋ ਦਿੱਤਾ ਹੈ ਉਹ ਇਹ ਦਿੱਤਾ ਹੈ ਕਿ ਹਰ ਬੰਦਾ ਜਿਹੜਾ ਉਸ ਦੀ ਜੋਤ ਦਾ ਹੀ ਰੂਪ ਹੈ, ਹੋਰ ਤਾਂ ਕੋਈ ਕਹਿੰਦਾ ਨਹੀਂ। ਦੂਜੀ ਇੱਕ ਗੱਲ ਮੈਂ ਪਿੱਛੇ ਦੇਖ ਰਿਹਾ ਸੀ, ਐਵੇਂ ਮੇਰੇ ਮਨ 'ਚ ਇੱਕ ਦਿਨ ਮੈਂ ਕੁਝ ਸੁਣਿਆ ਤੇ ਉੱਥੇ ਮੈਂ ਬੋਲਿਆ ਵੀ, ਅੰਮ੍ਰਿਤ ਬਾਰੇ ਬੜਾ ਕੁਛ ਕਿਹਾ। ਇਹ ਕਿਉਂ ਇਹ ਜਿਹੜੇ ਮੋਰਚਿਆਂ 'ਚ ਇਹ ਜਿਹੜੇ ਨੌਜਵਾਨ ਲੜਕੇ ਲੜਕੀਆਂ ਬੈਠੀਆਂ ਨੇ, ਇਹਨਾਂ ਨੂੰ ਸਮਝਣ ਦੀ ਲੋੜ ਹੈ। ਜਿਹੜੇ ਮੋਰਚਿਆਂ 'ਚ ਇੰਨੀਆਂ ਸ਼ਹੀਦੀਆਂ, ਉਹ ਬੀਬੀ ਦੀ ਗੱਲ ਹੋਈ ਹੈ, ਹਾਰ ਭਰ ਰਹੀ ਆਪਦੇ ਬੱਚੇ ਨੂੰ, ਇੱਕ ਬੀਬੀ ਨੇ ਹੋਰ ਜਾ ਕੇ ਉੱਥੇ ਝੰਡਾ ਝੁਲਾਤਾ ਸੀ। ਬਹੁਤ ਸਾਰੀਆਂ ਇਹੋ ਜਿਹੀਆਂ ਕਹਾਣੀਆਂ ਹੈਗੀਆਂ ਜਦ ਤੁਸੀਂ ਮੋਰਚਿਆਂ ਦਾ ਇਤਿਹਾਸ ਪੜ੍ਹਦੇ ਹੋ। ਇਹ ਕਿਹੜੀ ਸ਼ਕਤੀ ਹੈ ਇਹ ਕੀ ਅੰਮ੍ਰਿਤ 'ਚ ਕੀ ਸ਼ਕਤੀ ਇਹੀ ਜੀ ਕਿ ਤੁਸੀਂ ਇੰਨੇ ਬਹਾਦਰ ਹੋ ਜਾਂਦੇ ਹੋ? ਇਸੇ ਕਰਕੇ ਹਮ ਹਿੰਦੂ ਨਹੀਂ, ਇਸੇ ਕਰਕੇ ਲਿਖਿਆ ਪਿਆ। ਜਦ ਅੰਮ੍ਰਿਤ ਛਕ ਲਿਆ, ਸਿੱਖ ਬਣ ਗਿਆ, ਉਦੋਂ ਫਿਰ ਉਹ ਤਾਂ ਰਿਹਾ ਹੀ ਨਹੀਂ, ਉਹ ਪੁਰਾਣਾ ਤਾਂ ਖਤਮ ਹੋ ਗਿਆ ਉਸਦਾ। ਸੋ ਜਿਹੜੀ ਗੱਲ ਮੈਂ ਦੇਖੀ ਹੈ ਸਾਇੰਸ ਦੇ ਹਿਸਾਬ ਨਾਲ ਇਹ ਹੈ ਕਿ ਜਿਵੇਂ ਇੱਕ ਪੈਸਾ ਹੁੰਦਾ, ਡਬਲੀ ਪੈਸਾ ਹੁੰਦਾ, ਅੱਗੇ ਛੋਟਾ ਜਿਹਾ ਕੋਈ ਕਣ ਹੈ, ਉਹ ਤੋਂ ਆ ਨਿਊਕਲੀਅਰ ਪਾਵਰ ਪਲਾਂਟ ਜਿਹੜੇ ਬਣਦੇ ਨੇ, ਬਿਜਲੀ ਤਾਪ ਘਰ ਜਿਹੜੇ ਨਿਊਕਲੀਅਰ ਪਰਮਾਣੂ ਬਿਜਲੀ ਤਾਪ ਘਰ, ਇਹ ਪਰਮਾਣੂ ਬਿਜਲੀ ਉਹ ਹੁੰਦਾ ਤਾਂ ਪਰਮਾਣੂ ਛੋਟਾ ਜਿਹਾ ਹੀ ਹੈ, ਉਹ 'ਚ ਤਾਕਤ ਇੰਨੀ ਹੁੰਦੀ ਹੈ ਕਿ ਜੇ ਉਹਨੂੰ ਅਨਲੀਸ਼ ਕਰ ਦਿੱਤਾ ਜਾਵੇ ਫਿਰ ਉਹ ਐਂ ਫੱਟੇ ਚੱਕ ਦਿੰਦਾ ਹੈ। ਸੋ ਜਿਹੜਾ ਅੰਮ੍ਰਿਤ ਹੈ ਉਹ ਸਾਡੀ ਅੰਦਰਲੀ ਤਾਕਤ ਨੂੰ ਉਸੇ ਤਰ੍ਹਾਂ ਅਨਲੀਸ਼ ਕਰਦਾ ਹੈ ਜਿਸ ਤਰ੍ਹਾਂ ਅਸੀਂ ਇੱਕ ਨਿਊਕਲੀਅਰ ਪਾਵਰ ਪਲਾਂਟ 'ਚ ਪਾ ਕੇ ਇੱਕ ਛੋਟੇ ਜਿਹੇ ਐਲੀਮੈਂਟ ਨੂੰ ਉਹ ਤੋਂ ਬਿਜਲੀ ਬੇਅੰਤ ਬਿਜਲੀ ਪੈਦਾ ਕਰਨੀ ਸ਼ੁਰੂ ਕਰ ਦਿੰਦੇ ਹਾਂ। ਸੋ ਉਹ ਅੰਮ੍ਰਿਤ ਦੀ ਤਾਕਤ ਨੂੰ ਸਮਝ ਕੇ ਅੱਜ ਇਹਨਾਂ ਮੋਰਚਿਆਂ ਦੇ ਇਤਿਹਾਸ ਨੂੰ ਦੇਖਦੇ ਹੋਏ ਅੱਜ ਇਸ ਤਰੀਕੇ ਨਾਲ ਦੇਖਣ ਦੀ ਲੋੜ ਹੈ। ਤੇ ਇੱਕ ਲਾਈਨ ਕਹਿ ਕੇ ਮੈਂ ਖਤਮ ਕਰਾਂਗਾ, ਮੈਨੂੰ ਪਤਾ ਟਾਈਮ ਹੋ ਗਿਆ, ਮੈਂ ਜ਼ਿਆਦਾ ਲੈਣਾ ਹੀ ਨਹੀਂ ਸੀ ਟਾਈਮ,
ਬਹੁਤ ਸੁੰਦਰ ਡਾਕਟਰ ਸਾਹਿਬ।
ਕਿ ਅਸੀਂ ਮੋਰਚੇ ਦੀ ਗੱਲ ਕਰਦੇ ਹਾਂ, ਕਿਸਾਨੀ ਮੋਰਚੇ ਦੀ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਕੀ punjab, ਪਹਿਲੀ ਗੱਲ ਸਾਰੇ ਮੁਲਕ ਦੇ ਵਿੱਚ ਇਹ ਫੈਲਾਇਆ ਜਾ ਰਿਹਾ ਵੀ ਇਹ ਖਾਲਿਸਤਾਨੀ ਨੇ, ਤੁਸੀਂ ਵੀ ਸ਼ਾਇਦ ਸੁਣਿਆ ਹੋਊਗਾ। ਫਿਰ ਇਹ ਲੋੜ ਕਿਉਂ ਹੈ? ਇਹ ਖਾਲਿਸਤਾਨੀ ਨੇ, ਇਹ ਦੇਸ਼ ਨੂੰ ਤੋੜ ਦੇਣਗੇ, ਇਹ ਆਹ ਨੇ, ਇਹ ਉਹ ਨੇ। 13 ਤਰੀਕ ਨੂੰ ਤੁਸੀਂ ਉੱਥੇ ਜਾਂਦੇ ਹੋ, ਉਹਦੇ ਤੇ ਪਾਰਲੀਮੈਂਟ ਤਾਂ ਉੱਠ ਚੁੱਕੀ। ਤੁਸੀਂ ਬਣਵਾਉਣਾ ਕਿੱਥੇ ਚਾਹੁੰਦੇ ਹੋ ਕਾਨੂੰਨ? ਕਾਨੂੰਨ ਬਣਾਉਣ ਵਾਲੀ ਜਦ ਬੈਠੀ ਉਦੋਂ ਗਏ ਨਹੀਂ। ਜਦ ਤੁਹਾਨੂੰ ਕੁਛ ਮਿਲਣਾ ਹੈ, ਟਿਕਟ ਲੈਣ ਵੇਲੇ ਤਾਂ ਟਿਕਟ ਲਿਆ ਨਹੀਂ, ਜਦ ਬੱਸ ਚੱਲ ਪਈ ਉਦੋਂ ਪਿੱਛੇ ਭੱਜੋ, ਫਿਰ ਗੋਡੀ ਤੁੜਾਉਂਗੇ ਤੇ ਖਿੱਚੀ ਜਾਓ, ਖਿੱਚੀ ਜਾਓ, ਤਾਂ ਕਿ ਇਹ ਇੱਕ ਦੇਸ਼ ਦੇ ਹੁਕਮਰਾਨ ਨੂੰ ਇੱਥੇ ਕਿਹਾ ਵੀ ਗਿਆ, ਜਿਹੜਾ ਪਹਿਲਾਂ ਮੋਰਚਾ ਜਿੱਤਿਆ ਸੀ ਸਭ ਨੂੰ ਪਤਾ ਸੀ ਵੀ ਇਹਦੇ 'ਚ ਸੰਗਤ ਤੇ ਪੰਗਤ ਦੀ ਬਹੁਤ ਵੱਡੀ ਭੂਮਿਕਾ ਹੈ। ਮੈਂ ਕਿਸੇ ਵਿਅਕਤੀ ਦੀ, ਕਿਸੇ ਸੂਬੇ ਦੀ ਨਹੀਂ ਕਹਾਂਗਾ, ਸੰਗਤ ਤੇ ਪੰਗਤ ਦੀ ਭੂਮਿਕਾ ਸੀ। ਉਹਦੇ ਉੱਤੇ ਹੁਕਮਰਾਨ ਚਾਹੁੰਦਾ ਸੀ ਦੱਸਣਾ ਵੀ ਨਹੀਂ, ਉਹ ਸੰਗਤ ਤੇ ਪੰਗਤ ਕਰਕੇ ਨਹੀਂ ਜਿੱਤਿਆ ਗਿਆ ਸੀ, ਉਹ ਮੈਂ ਦਰਿਆ ਦਿਲੀ ਦਿਖਾਈ ਸੀ, ਹੁਣ ਮੈਂ ਇਹਨਾਂ ਨੂੰ ਸਬਕ ਸਿਖਾਊਂ, ਇਹ ਦੱਸਣਾ ਸੀ, ਉਹਦੇ ਵਾਸਤੇ ਕੋਈ ਦੈਂਤ ਖੜ੍ਹਾ ਕਰਨਾ ਸੀ। ਸੋ ਇਹ ਮੋਰਚਾ ਜਿਹੜਾ, ਇਹ ਮੋਰਚਾ punjab ਦੇ ਵਾਸਤੇ, ਜਿੱਥੇ punjab ਦੇ ਲੋਕਾਂ ਨੂੰ, ਜਿੱਥੇ ਅੱਜ punjab ਦੇ ਲੋਕਾਂ ਨੂੰ ਲੜਨ ਦੀ ਲੋੜ ਆ ਹੁਕਮਰਾਨ ਦੇ ਨਾਲ ਆਪਣੇ ਹੱਕਾਂ ਵਾਸਤੇ, ਉਹਦੇ ਉੱਤੇ ਬਲਕਿ ਜ਼ਬਰ ਕਰਨ ਦਾ ਮੌਕਾ ਦਿੰਦਾ। ਇੱਥੇ ਸਿੱਧੂ ਸਾਹਿਬ ਕਹਿ ਕੇ ਵੀ ਗਏ ਨੇ, Singh Sabha ਜਿਹੜੀ ਲਹਿਰ ਸੀ ਉਹ ਐਵੇਂ ਨਹੀਂ ਵੀ ਆਪਾਂ ਨਹੀਂ ਇਹਨਾਂ ਨਾਲ ਅਜੇ ਲੜਨਾ। ਹਮੇਸ਼ਾ ਬਚਾਅ ਦੀ ਲੜਾਈ ਵੀ ਜ਼ਰੂਰੀ ਹੁੰਦੀ ਹੈ, ਦੇਖ ਕੇ ਵਾਰ ਕਰਨਾ ਵੀ ਜ਼ਰੂਰੀ ਹੁੰਦਾ ਹੈ। ਸੋ ਅੱਜ punjab ਨੂੰ ਇਹ ਲੋੜ ਹੈ। ਪਰ ਉਹਦੇ ਉਲਟ ਇੱਕ ਗੱਲ ਹੋਰ ਮੈਂ ਕਹਿ ਕੇ ਖਤਮ ਕਰ ਰਿਹਾ ਆਪਦੀ ਗੱਲ। ਮੈਂ ਇਸ ਗੱਲ ਦੇ ਉੱਤੇ ਵੀ ਹੈਰਾਨ ਰਹਿ ਗਿਆ, ਅਪੀਲ ਦੋਹਾਂ ਨੂੰ ਕਰੀ ਜਾ ਰਹੀ ਹੈ ਵੀ ਦੋਨੇ ਸ਼ਾਂਤਮਈ ਰਹੋ। ਮੈਂ ਕਹਿੰਦਾ ਕਿਸਾਨ ਚੰਗੇ ਨੇ, ਮਾੜੇ ਨੇ, ਗਲਤ ਨੇ, ਠੀਕ ਨੇ, ਉਹ ਤਾਂ ਚਿੜੀ ਦੇ ਪਹੁੰਚੇ ਜਿੰਨੇ ਨੇ। ਕਿੱਥੇ ਭਾਰਤ ਦੀ ਸਟੇਟ, ਕਿੱਥੇ ਆ ਥੋੜ੍ਹੇ ਜਿਹੇ ਕਿਸਾਨ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ। ਅਪੀਲ ਕਰਨੀ ਤਾਂ ਭਾਰਤ ਦੀ ਸਟੇਟ ਨੂੰ ਅਪੀਲ ਕਰੋ ਵੀ ਇਹ ਪੰਗਾ ਨਾ ਲੈ, ਇਹ ਮਾੜੀ ਗੱਲ ਨਾ ਕਰ। ਅਸੀਂ ਬਥੇਰੀਆਂ ਸ਼ਹੀਦੀਆਂ ਦਿੱਤੀਆਂ ਨੇ, ਅਸੀਂ ਕਿਤੇ ਗਲਤ ਵੀ ਹੋ ਸਕਦੇ ਹਾਂ, ਪਰ ਇਹ ਨਾ ਕਰ, ਇਹ ਚੰਗਾ ਨਹੀਂ ਹੈ। ਜਾਣ ਦੇ, ਜੇ ਜਾਣਾ ਚਾਹੁੰਦੇ ਜਾਣ ਦੇ, ਬੈਠਣਾ ਚਾਹੁੰਦੇ ਨੇ ਬੈਠਣ ਦੇ। ਸ਼ਾਂਤਮਈ ਸਟਰਗਲ ਕਰਨਾ ਸਾਡਾ ਰਾਈਟ ਹੈ, ਤੁਹਾਡਾ ਸੰਵਿਧਾਨ ਦਿੰਦਾ ਹੈ, ਜਿਹਨੂੰ ਤੁਸੀਂ ਆਪਦਾ ਕਹਿੰਦੇ ਹੋ, ਸਾਡਾ ਤੁਸੀਂ ਮੰਨਦੇ ਹੀ ਨਹੀਂ। ਇਸ ਕਰਕੇ ਮੇਰੀ ਸਿਰਫ ਇੰਨੀ ਬੇਨਤੀ ਹੈ ਕਿ ਜਦ ਅਸੀਂ ਇਹਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇਖਾਂਗੇ, ਜਦ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਆਪਦੀ ਨੂੰ ਕਰਮਕਾਂਡ 'ਚ ਪਾਉਣ ਦੀ ਬਜਾਏ ਆਉਣ ਵਾਲੀ ਪੀੜ੍ਹੀ ਨੂੰ ਲੜਨਾ ਸਿਖਾਵਾਂਗੇ। ਔਰ ਗਿਆਨ ਖੜਗ ਲੈ ਮਨ ਸਿਉ ਲੂਝੇ, ਮਨਸਾ ਮਨੇ ਸਮਾਈ ਹੈ। ਜਿੰਨਾ ਚਿਰ ਗਿਆਨ ਦੀ ਖੜਗ ਲੈ ਕੇ ਨਹੀਂ ਲੂਝਦੇ, ਓਨਾ ਚਿਰ ਸ਼ਾਇਦ ਅਸੀਂ ਓਨੇ ਸਫਲ ਨਹੀਂ ਹੋਵਾਂਗੇ। ਇਹ ਮੋਰਚਾ ਨੇ ਉਸ ਗਿਆਨ ਦੀ ਖੜਗ ਦੇ ਨਾਲ ਸਾਨੂੰ ਜਿਤਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।